ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਇਹਨਾਂ ਦੇ ਨਾਲ ਸੰਬੰਧਿਤ ਆਪ ਨਾਲ ਵਿਚਾਰਾਂ ਦੀ ਸਾਂਝ ਪਾਉਣ ਲੱਗੇ ਹਾਂ। ਸੋ ਪਿਛਲੇ ਮਹੀਨੇ ਦਾਸ ਗੈਰ ਹਾਜ਼ਰ ਰਿਹਾ, ਅਬਰੋਡ ਗਿਆ ਸੀ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਹੀ ਧਿਆਨ ਸੀ, ਕਿਉਂਕਿ ਚਾਹਤ ਹੁੰਦੀ ਹੈ ਕਿ ਜ਼ਰੂਰ ਇੱਥੇ ਸਮਾਂ ਮਿਲੇ ਔਰ ਇੱਥੇ ਜੋ ਸਮਾਂ ਜਦੋਂ ਮਿਲਦਾ ਹੈ ਤੇ ਵਾਕਈ ਜੋ ਮਨ ਗਦਗਦ ਹੋ ਜਾਂਦਾ ਜੀ। ਲੱਗਾ ਗੱਲ ਕਰਨ ਹਾਂ ਸਾਂਝੀ ਸਤਿਗੁਰ ਪ੍ਰਿਤਪਾਲ ਦੀ, ਭੁੱਲ ਨਾ ਕੁਰਬਾਨੀ ਜਾਇਓ ਗੁਜਰੀ ਦੇ ਲਾਲ ਦੀ, ਭੁੱਲ ਨਾ ਕੁਰਬਾਨੀ ਜਾਇਓ ਗੁਜਰੀ
ਦੇ ਲਾਲ ਦੀ।
ਆ ਜ਼ਰੂਰ ਬੋਲਿਓ ਨਾਲ। ਭੁੱਲ ਨਾ ਕੁਰਬਾਨੀ ਜਾਇਓ ਗੁਜਰੀ ਦੇ
ਲਾਲ ਦੀ,
ਭੁੱਲ ਨਾ ਕੁਰਬਾਨੀ ਜਾਇਓ। ਭਾਗਾਂ ਵਾਲੀ ਨਗਰੀ ਵਿੱਚ ਚੰਨ ਜਦ ਇਹ ਚੜ੍ਹਿਆ ਸੀ, ਹੋਈਆਂ ਰੁਸ਼ਨਾਈਆਂ ਵੇਹੜਾ ਖੁਸ਼ੀਆਂ ਨਾਲ ਭਰਿਆ ਸੀ। ਹੋਈਆਂ ਰੁਸ਼ਨਾਈਆਂ ਵਿਹੜਾ ਖੁਸ਼ੀਆਂ ਨਾਲ ਭਰਿਆ ਸੀ। ਭੀਖਮ ਸ਼ਾਹ ਸਿਜਦਾ ਕੀਤਾ ਮਹਿਮਾ ਤਕਵਾਲ ਦੀ, ਭੁੱਲ ਨਾ ਕੁਰਬਾਨੀ ਜਾਇਓ ਗੁਜਰੀ ਦੇ ਲਾਲ ਦੀ।
ਭੁੱਲ ਨਾ ਕੁਰਬਾਨੀ ਜਾਇਓ ਦੇ ਲਾਲ ਦੀ, ਭੁੱਲ ਨਾ ਕੁਰਬਾਨੀ ਜਾਇਓ।
ਗੁਜਰੀ ਪਟਣੇ ਤੋਂ ਅਨੰਦਪੁਰੀ ਜਾ ਸਤਿਗੁਰ ਪਧਾਰੇ ਸੀ। ਪਟਣੇ ਤੋਂ ਅਨੰਦਪੁਰੀ ਜਾ ਸਤਿਗੁਰ ਪਧਾਰੇ ਸੀ। ਆਏ ਹੋਏ ਪੰਡਤਾਂ ਦੇ ਗੁਰਾਂ ਕਸ਼ਟ ਨਿਵਾਰੇ ਸੀ। ਪੇਤਾ ਕੁਰਬਾਨ ਕਰਨ ਦੀ, ਪੇਤਾ ਕੁਰਬਾਨ ਕਰਨ ਦੀ ਵੱਖਰੀ ਮਿਸਾਲ ਦੀ, ਭੁੱਲ ਨਾ ਕੁਰਬਾਨੀ ਜਾਇਓ ਗੁਜਰੀ
ਦੇ ਲਾਲ ਦੀ।
ਸਾਰੇ ਬੋਲੋ ਜੀ।
ਭੁੱਲ ਨਾ ਕੁਰਬਾਨੀ ਜਾਇਓ
ਗੁਜਰੀ ਦੇ ਲਾਲ ਦੀ, ਭੁੱਲ ਨਾ ਕੁਰਬਾਨੀ ਜਾਇਓ। ਖੰਡੇ ਨਾਲ ਖੋਰ ਪਤਾਸੇ ਪਾਣੀ ਵਿੱਚ ਪਾਏ ਸੀ। ਖੰਡੇ ਨਾਲ ਖੋਰ ਪਤਾਸੇ ਪਾਣੀ ਵਿੱਚ ਪਾਏ ਸੀ। ਜਾਤਾਂ ਪਾਤਾਂ ਦੇ ਸਤਿਗੁਰ ਭੇਦ ਮਟਾਏ ਸੀ। ਆਪੇ ਗੁਰ ਆਪੇ ਚੇਲਾ, ਆਪੇ ਗੁਰ ਆਪੇ ਚੇਲਾ, ਵੱਖਰੀ ਮਿਸਾਲ ਦੀ, ਭੁੱਲ ਨਾ ਕੁਰਬਾਨੀ ਜਾਇਓ। ਗੁਜਰੀ
ਦੇ ਲਾਲ ਦੀ ਭੁੱਲ ਨਾ
ਕੁਰਬਾਨੀ ਜਾਇਓ, ਗੁਜਰੀ ਦੇ
ਲਾਲ ਦੀ ਭੁੱਲ ਨਾ ਕੁਰਬਾਨੀ ਜਾਇਓ।
ਛੱਡੀ ਅਨੰਦਪੁਰ ਨਗਰੀ ਪਿਆ ਵਿਛੋੜਾ ਸੀ, ਗੜ੍ਹੀ ਚਮਕੌਰ ਚ ਵਾਰਿਆ ਪੁੱਤਰਾਂ ਦਾ ਜੋੜਾ ਸੀ। ਮੈਂ ਤੇ ਛਾਤੀ ਅਜੀਤ ਦੀ ਨਾਪਦਾ ਸਾਂ, ਕਿੰਨੇ ਫੱਟ ਤਲਵਾਰ ਇਹ ਖਾ ਸਕਦਾ। ਜੁਝਾਰ ਸਿੰਘ ਦੇ ਕੱਦ ਨੂੰ ਨਾਪਦਾ ਸਾਂ, ਕਿੰਨੀਆਂ ਗੋਲੀਆਂ ਸੀਨੇ ਵਿੱਚ ਖਾ ਸਕਦਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਜੋਰਾਵਰ ਦੇ ਜ਼ੋਰ ਨੂੰ ਨਾਪਦਾ ਸਾਂ, ਕਿੰਨੀਆਂ ਤੇਗਾਂ ਇਹ ਸੀਨੇ ਵਿੱਚ ਖਾ ਸਕਦਾ। ਫਤਿਹ ਸਿੰਘ ਦੀ ਧੌਣ ਨੂੰ ਨਾਪਦਾ ਸਾਂ, ਕਿੰਨੀਆਂ ਇੱਟਾਂ ਵਿੱਚ ਆਪਾ ਛੁਪਾ ਸਕਦਾ। ਪਾਲ ਪੋਸ ਕੇ ਖੁਰਾਕ ਨਾਲ ਸਾਹਿਬਜ਼ਾਦੇ ਬਲੀ ਦੇਣ ਲਈ ਅੱਜ ਮੰਗਵਾ ਲਏ ਨੇ। ਕੋਈ ਕਹੇ ਨਾ ਸਿੰਘ ਮਰਵਾ ਕੇ ਤੇ ਕਲਗੀਧਰ ਨੇ ਬੱਚੇ ਬਚਾ ਲਏ ਨੇ। ਛੱਡੀ ਅਨੰਦਪੁਰ ਨਗਰੀ ਪਿਆ ਵਿਛੋੜਾ ਸੀ, ਗੜ੍ਹੀ ਚਮਕੌਰ ਚ ਵਾਰਿਆ ਪੁੱਤਰਾਂ ਦਾ ਜੋੜਾ ਸੀ। ਉੱਚ ਦਾ ਬਣੇ ਪੀਰ ਇਹ ਗੱਲ ਸੀ, ਉੱਚ ਦਾ ਇਹ ਪੀਰ ਬਣੇ ਗੱਲ ਸੀ ਸ਼ਾਹੀ ਖਿਆਲ ਦੀ, ਭੁੱਲ ਨਾ ਕੁਰਬਾਨੀ ਜਾਇਓ। ਗੁਜਰੀ ਦੇ
ਲਾਲ ਦੀ ਭੁੱਲ ਨਾ ਕੁਰਬਾਨੀ ਜਾਇਓ।
ਗੁਜਰੀ ਦੇ
ਲਾਲ ਦੀ ਭੁੱਲ ਨਾ ਕੁਰਬਾਨੀ ਜਾਇਓ।
ਛੋਟੇ ਜੋ ਸਾਹਿਬਜ਼ਾਦੇ ਨੀਹਾਂ ਵਿੱਚ ਖੜ੍ਹ ਗਏ ਸੀ, ਛੋਟੇ ਜੋ ਸਾਹਿਬਜ਼ਾਦੇ ਨੀਹਾਂ ਵਿੱਚ ਖੜ੍ਹ ਗਏ ਸੀ, ਆਪਾ ਵਰ ਮਾਤਾ ਗੁਜਰੀ ਨੀਂਹ ਪੱਕੀ ਕਰ ਗਏ ਸੀ। ਜੇ ਮੈਂ ਅੰਮੀਏ ਰਤਾ ਕੁ ਝਿਜਕਿਆ ਤਾਂ ਮੈਨੂੰ ਮੇਰਿਆਂ ਮਾਲਕਾਂ ਝਿੜਕਣਾ ਏ। ਇੱਟਾਂ ਭਾਰੀਆਂ ਤੇ ਜਿੰਦਾਂ ਹੌਲੀਆਂ ਨੇ, ਲਾਲਾਂ ਡੋਲਣਾ ਕੰਬਣਾ ਥਿੜਕਣਾ ਏ। ਆਰ ਕਿਹਾ ਮਾਸੂਮਾਂ ਨੂੰ ਸਹਿਮ ਕੇ ਤੇ, ਤੇਰੇ ਦੀਦਿਆਂ ਨੇ ਲਹੂ ਛਿੜਕਣਾ ਏ। ਲਾ ਲੈ ਕਾਲਜੇ ਨਾਲ ਜਾ ਕੇ ਬੱਚਿਆਂ ਨੂੰ, ਫੇਰ ਤੇਰਾ ਫੇਰ ਜਿਉਂ ਕਾਲਜਾ ਧੜਕਣਾ ਏ। ਮਾਤਾ ਗੁਜਰੀ ਜੀ ਅੱਗੋਂ ਜਵਾਬ ਦਿੱਤਾ, ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਇਹੋ ਜਿਹੀ ਕਹਾਰੀ ਤਾਂ ਮੇਰੇ ਉੱਤੇ ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ, ਫੇਰ ਮੈਂ ਪੋਤਰੇ ਦਿੱਤੇ, ਆ ਹੁਣ ਮੌਤ ਮੈਨੂੰ ਕਹਿੰਦੀ ਤੂੰ ਵੀ ਚੱਲ ਗੁਜਰੀ। ਗੁਜਰੀ ਲੋਕ ਮੈਨੂੰ ਤਾਈਓਂ ਆਖਦੇ ਨੇ, ਜਿਹੜੀ ਆਈ ਸਿਰ ਤੇ ਉਹ ਮੈਂ ਝੱਲ ਗੁਜਰੀ। ਛੋਟੇ ਜੋ ਸਾਹਿਬਜ਼ਾਦੇ ਨੀਹਾਂ ਵਿੱਚ ਨੀਂਹ ਪੱਕੀ ਕਰ ਗਏ ਸੀ, ਆਪਾ ਵਰ ਮਾਤਾ ਗੁਜਰੀ ਨੀਂਹ ਪੱਕੀ ਕਰ ਗਏ ਸੀ। ਮੋਤੀ ਮਹਿਰੇ ਦੀ ਸੇਵਾ ਹੈ ਸੀ ਕਮਾਲ ਦੀ, ਭੁੱਲ ਨਾ ਕੁਰਬਾਨੀ ਜਾਇਓ ਗੁਜਰੀ ਦੇ ਲਾਲ ਦੀ, ਭੁੱਲ ਨਾ ਕੁਰਬਾਨੀ ਜਾਇਓ ਗੁਜਰੀ ਦੇ ਲਾਲ ਦੀ, ਭੁੱਲ ਨਾ ਮਾਛੀਵਾੜੇ ਵਿੱਚ ਸੇਜ ਸੂਲਾਂ ਵਿਛਾ ਕੇ ਤੇ, ਜਾਰੜੇ ਦਾ ਸੱਥਰ ਚੰਗਾ ਸੱਚੀ ਗੱਲ ਕਹਿ ਕੇ ਤੇ, ਦੁਨੀਆ ਵਿੱਚ ਸਦਾ ਰਹੂ ਇਹ ਮਹਿਕ ਜਲਾਲ ਦੀ, ਭੁੱਲ ਨਾ ਕੁਰਬਾਨੀ ਜਾਇਓ ਗੁਜਰੀ ਦੇ ਲਾਲ ਦੀ, ਭੁੱਲ ਨਾ
ਕੁਰਬਾਨੀ ਜਾਇਓ। ਕੁਰਬਾਨੀ ਜਾਇਓ ਲਾਲ ਦੀ, ਭੁੱਲ ਨਾ ਕੁਰਬਾਨੀ ਜਾਇਓ।
ਗੁਜਰੀ ਦੇ ਢਾਬ ਖਿਦਰਾਣਾ ਯੁੱਧ ਹੋਇਆ ਘਮਸਾਨ ਸੀ, ਪਾੜ ਬੇਦਾਵਾ ਟੁੱਟੀ ਗੰਢੀ ਗੁਰਾਂ ਆਣ ਸੀ। ਮਹਾਂ ਸਿੰਘ ਮਾਂ ਭਾਗ ਕੌਰ ਤੇ ਸੀ ਕਿਰਪਾ ਕਿਰਪਾਲ ਦੀ, ਭੁੱਲ ਨਾ ਕੁਰਬਾਨੀ ਜਾਇਓ ਗੁਜਰੀ ਦੇ ਲਾਲ ਦੀ, ਭੁੱਲ ਨਾ
ਕੁਰਬਾਨੀ ਜਾਇਓ।
ਗੁਰੂ ਗ੍ਰੰਥ ਸਾਹਿਬ ਦੇ ਸਾਨੂੰ ਲੜ ਲਾ ਕੇ ਤੇ, ਗੁਰੂ ਗ੍ਰੰਥ ਸਾਹਿਬ ਦੇ ਸਾਨੂੰ ਲੜ ਲਾ ਕੇ ਤੇ, ਬਾਣੀ ਬਾਣੇ ਨੂੰ ਧਾਰਨ ਕਰਨਾ ਸਮਝਾ ਕੇ ਤੇ, ਬਾਣੀ ਬਾਣੇ ਨੂੰ ਧਾਰਨ ਕਰਨਾ ਸਮਝਾ ਕੇ ਤੇ, ਗਾਖਲ ਕੁਲਵਿੰਦਰ ਗੱਲ ਕਰੇ, ਗਾਖਲ ਕੁਲਵਿੰਦਰ ਗੱਲ ਕਰੇ ਸਤਿਗੁਰ ਦੀ ਕਾਲ ਦੀ, ਭੁੱਲ ਨਾ ਕੁਰਬਾਨੀ ਜਾਇਓ ਗੁਜਰੀ ਦੇ ਲਾਲ ਦੀ, ਭੁੱਲ ਨਾ ਕੁਰਬਾਨੀ ਜਾਇਓ ਗੁਜਰੀ ਦੇ ਲਾਲ ਦੀ, ਭੁੱਲ ਨਾ ਕੁਰਬਾਨੀ ਜਾਇਓ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ।